ਦੇਵ ਗੰਧਾਰੀ ਮਹੱਲਾ ਪੰਜਵਾਂ। ਪ੍ਭ ਜੀਉ ਪੇਖੋ ਦਰਸ ਤੁਮਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਬਾਰ ਵਿੱਚ ਬਾਬੇ ਬਕਾਲੇ ਅੰਮ੍ਰਿਤ ਰੂਪ ਬਾਣੀ ਦਾ ਸ੍ਰੀ ਆਸਾ ਜੀ ਦੀ ਵਾਰ ਦਾ Kirtan ਸੰਪੂਰਨ ਹੋ ਚੁੱਕਾ ਹੈ। ਹੁਣ ਅੰਮ੍ਰਿਤ ਰੂਪ ਬਾਣੀ ਦੀ ਪਰਮ ਪਵਿੱਤਰ ਕਥਾ ਜੋ ਪਿੱਛੋਂ ਪ੍ਰਾਰੰਭ ਹੈ, ਪੰਜਵੇਂ ਪਾਤਸ਼ਾਹ ਦੇ ਉੱਨੀ ਸ਼ਬਦ ਪਿੱਛੇ ਹੋ ਚੁੱਕੇ ਹਨ। ਵੀਹਵੇਂ ਸ਼ਬਦ ਵਿੱਚ ਗੁਰੂ ਮਹਾਰਾਜ ਸਾਹਿਬ ਜੀ ਵਾਹਿਗੁਰੂ ਦੇ ਪਿਆਰ ਨੂੰ ਪ੍ਰਗਟ ਕਰਨ ਵਾਸਤੇ ਇਸ ਪ੍ਰਕਾਰ ਅੰਮ੍ਰਿਤ ਰੂਪ ਬਚਨ ਉਚਾਰਦੇ ਹਨ ਦੇਵ ਗੰਧਾਰੀ ਰਾਗਣੀ ਵਿੱਚ।
ਦੇਵ ਗੰਧਾਰੀ ਮਹੱਲਾ ਪੰਜਵਾਂ। ਪ੍ਭ ਜੀਉ ਪੇਖੋ ਦਰਸ ਤੁਮਾਰਾ।
ਹੇ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਜੀ, ਆਪ ਜੀ ਦਾ ਜਿਹੜਾ ਦਰਸ਼ਨ ਹੈ ਇਹ ਵੇਖਣਾ ਕਰੀਏ, ਐਸੀ ਕਿਰਪਾ ਕਰੋ ਆਪ।
ਸੁੰਦਰ ਧਿਆਨ ਧਾਰ ਦਿਨ ਰੈਨੀ,
ਸੁੰਦਰ ਸਤਚੇਤ ਆਨੰਦ ਸਰੂਪ ਹੋ ਆਪ, ਅਤੇ ਰਾਤ ਨੇ ਮਹਾਰਾਜ ਆਪ ਦਾ ਧਿਆਨ ਧਾਰਨਾ ਕਰੀਏ।
ਜੀ ਪ੍ਰਾਨ ਤੇ ਪਿਆਰਾ।
ਨਿਰਗੁਣ ਸਰੂਪ ਸੁੰਦਰ ਸੱਚੇ ਆਨੰਦ ਰੂਪ ਹੈ, ਸਰਗੁਣ ਸਰੂਪ ਵੀ ਮਹਾਰਾਜ ਅਲੌਕਿਕ ਆਪ ਦਾ ਸਰੂਪ ਹੈ, ਆਪਣੀ ਇੱਛਾ ਨਾਲ ਸਰੂਪ ਧਾਰਿਆ ਹੈ। ਸੋ ਰਾਤ ਨੇ ਧਿਆਨ ਧਾਰਨਾ ਕਰੀਏ, ਜਿਹੜਾ ਰਾਤ ਨੇ ਐਸਾ ਧਿਆਨ ਜੀ ਪ੍ਰਾਣ ਤੇ ਆਪਣੀ ਜ਼ਿੰਦਗੀ ਤੋਂ ਪ੍ਰਾਣਾਂ ਤੋਂ ਵੀ ਪਿਆਰਾ ਹੈ।
ਰਹਾਉ। ਸ਼ਾਸਤਰ ਵੇਦ ਪੁਰਾਨ ਅਵਲੋਕੇ,
ਛੇ ਸ਼ਾਸਤਰਾਂ ਦੇ ਤਾਂ ਹੀ ਵੇਖਣਾ ਕੀਤਾ, ਸਾਂਖ, ਨਿਆਏ, ਵੈਸ਼ੇਸ਼ਿਕ, ਪੂਰਬ ਮੀਮਾਂਸਾ ਅਤੇ ਪਤੰਜਲ ਤੇ ਵੇਦਾਂਤ ਆਦਿਕ। ਚਾਰ ਵੇਦ, ਸ਼ਾਮ, ਰਿਗ, ਯਜੁਰ, ਅਥਰਵਣ, ਅਠਾਰਾਂ ਪੁਰਾਣ ਅਵਲੋਕੇ ਦੇਖਣਾ ਕੀਤੇ ਹਨ।
ਸਿਮਰਤ ਤਤ ਵਿਚਾਰਾ।
ਸਤਾਈ ਸਿਮਰਤੀਆਂ ਨੇ ਵੀ ਇਸੇ ਤਤ ਸਿਧਾਂਤ ਨੂੰ ਵਿਚਾਰ ਕੇ ਕਿਹਾ ਹੈ।
ਦੀਨਾ ਨਾਥ ਪ੍ਰਾਨ ਪਦ ਪੂਰਨ,
ਉਹ ਗਰੀਬਾਂ ਦਾ ਸੁਆਮੀ ਹੈ, ਪ੍ਰਾਣਾਂ ਦਾ ਪਤੀ ਹੈ, ਸਾਰਿਆਂ ਥਾਂ 'ਚ ਪੂਰਨ ਹੈ।
ਭਵ ਜਲ ਉਧਰਨ ਹਾਰਾ।
ਜੋ ਮਹਾਰਾਜ ਦੀ ਸ਼ਰਨ ਪੈਂਦਾ ਉਹਨੂੰ ਸੰਸਾਰ ਸਮੁੰਦਰ ਤੋਂ ਉਧਾਰਨ ਵਾਲਾ ਹੈ, ਐਸਾ ਸਮਰੱਥ ਹੈ। ਸਾ ਸਤਰ ਸ਼ਾਸਤਰ ਸਾ ਸਤ ਸਰੂਪ ਦੀ ਆਗਿਆ ਨੂੰ ਜਿਹੜੇ ਕਥਨ ਕਰਨ, ਵੇਦ ਜੋ ਗਿਆਨ ਨੂੰ ਕਥਨ ਕਰਨ, ਪੁਰਾਣ ਜੋ ਪੁਰਾਤਨ ਪ੍ਰਸੰਗਾਂ ਨੂੰ ਕਥਨ ਕਰਨ, ਇਹ ਸਾਰਿਆਂ ਨੂੰ ਵੇਖਿਆ। ਸਿਮਰਤੀ ਜੋ ਵਾਰ-ਵਾਰ ਵੇਦ ਦੇ ਅਰਥ ਨੂੰ ਚੇਤੇ ਕਰਾਵੇ, ਸਾਰਿਆਂ ਨੇ ਤਤ ਸਿਧਾਂਤ ਵਿਚਾਰ ਕੇ ਦੱਸਿਆ ਹੈ।
ਦੀਨਾ ਨਾਥ ਪ੍ਰਾਨ ਪਦ ਪੂਰਨ,
ਹੇ ਗਰੀਬਾਂ ਦੇ ਨਾਥ, ਹੇ ਪ੍ਰਾਣਾਂ ਦੇ ਪਤੀ, ਹੇ ਸਾਰਿਆਂ ਥਾਂ 'ਚ ਪੂਰਨ ਵਿਆਪਕ, ਆਪ ਸੰਸਾਰ ਸਮੁੰਦਰ ਤੋਂ ਉਧਾਰਨ ਵਾਲੇ ਹੋ।
ਭਵ ਜਲ ਉਧਰਨ ਹਾਰਾ।
ਆਦਿ ਜੁਗਾਦ ਭਗਤ ਜਨ ਸੇਵਕ,
ਮਹਾਰਾਜ ਆਦਿ ਸਤਯੁਗ ਤੋਂ ਆਦਿ ਲੈ ਕੇ ਯੁੱਗ ਆਦਿਕ ਤ੍ਰੇਤੇ ਦੁਆਪਰ ਕਲਯੁਗ ਆਦਿਕ ਚ ਤੇਰੇ ਭਗਤ ਜਿਹੜੇ ਹਨ, ਜਨਾਂ ਪੁਰਸ਼ਾਂ ਚੋਂ ਤੇਰੇ ਸੇਵਕ ਸੇਵਾ ਭਾਵ ਕਰਨ ਵਾਲੇ ਜੋ ਹਨ, ਭਗਤ ਕਬੀਰ ਸਾਹਿਬ ਆਦਿਕ, ਜਨ ਰਵਿਦਾਸ ਆਦਿਕ, ਸੇਵਕ ਹਨੂਮਾਨ ਆਦਿਕ ਜੋ ਹਨ,
ਤਾਕੀ ਬਿਖੈ ਆਧਾਰਾ।
ਉਹਨਾਂ ਸਾਰਿਆਂ ਨੂੰ ਵਿਸ਼ਿਆਂ ਤੋਂ ਬਚਣ ਵਾਸਤੇ ਆਪਦੇ ਚਰਨਾਂ ਦਾ ਆਸਰਾ ਤੱਕਿਆ ਹੈ, ਆਪਦੀ ਓਟ ਤੱਕੀ ਹੈ। ਜੋ ਮਹਾਰਾਜ ਆਪਦੇ ਸੇਵਕ ਹੈ, ਭਗਤ ਹੈ, ਜਨ ਹੈ, ਪਿਆਰੇ ਹੈ, ਤਾਂ ਕੀ ਵਿਖੇ ਆਧਾਰਾ, ਉਹਨਾਂ ਨੂੰ ਕੀ ਵਿਸ਼ਿਆਂ ਦਾ ਆਸਰਾ ਲੈਣਾ ਸੀ? ਉਹ ਵਿਸ਼ਿਆਂ ਦੀ ਓਟ ਨਹੀਂ ਰੱਖਦੇ, ਉਹ ਤਾਂ ਤੇਰੇ ਆਸਰੇ ਹੀ ਜਿਉਂਦੇ ਨੇ ਸੱਚੇ ਪਾਤਸ਼ਾਹ। ਤਾਂ ਕੀ ਵਿਖੇ ਆਧਾਰਾ, ਉਹਨਾਂ ਸੰਤਾਂ ਦੀ ਸ਼ਰਨ ਜਿਹੜੀ ਤੱਕੀ ਹੈ, ਇਹ ਵਿਸ਼ਿਆਂ ਤੋਂ ਆਸਰਾ ਰੂਪ ਹੈ, ਤੱਕਣਾ ਕੀਤੀ ਤੇਰੇ ਜਨਾਂ ਨੇ।
ਤਿਨ ਜਨ ਕੀ ਧੂਰ ਬਾਛੈ ਨਿਤ ਨਾਨਕ,
ਉਹਨਾਂ ਜਨਾਂ ਦੀ ਧੂੜ ਗੁਰੂ ਸਾਹਿਬ ਜੀ ਕਹਿੰਦੇ ਬਾਦਸ਼ਾਹ ਚਾਹਣਾ ਕਰੀਏ ਨਿਤਾ ਪਰਤੀ।
ਪਰਮੇਸ਼ਰ ਦੇਵਨਹਾਰਾ।
ਵਾਹਿਗੁਰੂ ਆਪਦੇ ਪਿਆਰਿਆਂ ਦੀ ਚਰਨ ਧੂੜ ਬਖਸ਼ਣ ਵਾਲਾ ਹੈ, ਜਿਨ੍ਹਾਂ ਦੇ ਦਰਸ਼ਨ ਕਰਕੇ ਸਾਰੇ ਵਿਕਾਰ ਮਿਟ ਜਾਂਦੇ ਹੈ, ਸੁਖ ਸਰੂਪ ਦੀ ਪ੍ਰਾਪਤੀ ਹੁੰਦੀ ਹੈ।